ਜ਼ਮੀਨ ਤੇ ਪੈਸੇ ਦੀ ਲਾਲਚਣ ਕਲੈਣੀ ਨੂੰ ਨੇ ਜ਼ਹਿਰੀਲੀ ਚੀਜ਼ ਦੇ ਕੇ ਆਪਣੇ ਬਜ਼ੁਰਗ ਪੈਠ ਸਾਲਾ ਸੱਸ ਦਾ ਹੀ ਕਤਲ ਕਰ ਦਿੱਤਾ। ਦਰਅਸਲ ਇਹ ਹੈਰਾਨੀ ਜਨਕ ਮਾਮਲਾ ਸਾਹਮਣੇ ਆਇਆ ਕਿ ਲਾਲਚ ਦੇ ਵਿੱਚ ਇਨਸਾਨ ਕਿੰਨਾ ਅੰਨਾ ਹੋ ਜਾਂਦਾ ਹੈ। ਇਸ ਘਟਨਾ ਨੂੰ ਦੇਖ ਕੇ ਪਤਾ ਲੱਗਦਾ ਹੈ। ਤਾਂ ਮ੍ਰਿਤਕ ਮਹਿਲਾ ਦੇ ਭਰਾ ਤੇ ਹੋਰ ਰਿਸ਼ਤੇਦਾਰਾਂ ਦਾ ਇਹ ਕਹਿਣਾ ਹੈ ਕਿ ਦੋਸ਼ੀ ਮਹਿਲਾ ਇੱਕ ਝਗੜਾਲੂ ਮਹਿਲਾ ਹੈ ਤੇ ਅਕਸਰ ਉਸ ਵੱਲੋਂ ਜ਼ਮੀਨ ਤੇ ਪੈਸੇ ਦੇ ਲਾਲਚ ਦੇ ਵਿੱਚ ਘਰ ਦੇ ਵਿੱਚ ਕਲੇਸ਼ ਕੀਤਾ ਜਾਂਦਾ ਸੀ ਤੇ ਉਸ ਵੱਲੋਂ ਆਪਣੇ ਪਤੀ ਨੂੰ ਵੀ ਨੀਮ পাগল ਬਣਾ ਕੇ ਰੱਖਿਆ ਗਿਆ ਤੇ ਇਹ ਵੀ ਦੱਸਿਆ ਜਾ ਰਿਹਾ ਕਿ ਸੋਹਰੇ ਦੇ ਨਾਲ ਵੀ ਕੁੱਟਮਾਰ ਕਰਦੀ ਰਹਿੰਦੀ ਹੈ ਕਈ ਵਾਰ ਉਹ ਆਪਣੀ ਸੱਸ ਸੋਹਰੇ ਨੂੰ ਘਰੋਂ ਬਾਹਰ ਵੀ ਕੱਢ ਦਿੰਦੀ ਸੀ ਤੇ ਜ਼ਮੀਨ ਆਪਣੇ ਨਾਮ ਕਰਵਾਉਣ ਦੀ ਨੀਅਤ ਦੇ ਨਾਲ ਉਹਨਾਂ ਨੂੰ ਤਸੀਹੇ ਦੇਂਦੀ ਰਹਿੰਦੀ ਸੀ ਉਸੇ ਲਾਲਚ ਦੇ ਵਿੱਚ ਉਸ ਵੱਲੋਂ ਆਪਣੀ ਸੱਸ ਦੀ ਜਾਨ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਮਿਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਤਾਂ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ આરોપી ਨੂੰ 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 ਕਾਬੂ ਕਰ ਲਿਆ ਗਿਆ ਤੇ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਨਾਬਾਤੋਂ ਸਾਡੇ ਸਹਿਯੋਗੀ ਗੁਰਪ੍ਰੀਤ ਸਿੰਘ ਪਰਸਦ ਦੀ ਰਿਪੋਰਟ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਨਾਈ ਜੀ ਲਾਦੀ ਕੀ ਗੱਲ ਹੋਈ ਆ ਕਿਵੇਂ ਮੌਤ ਹੋਈ ਆ ਨਾ ਦੀ ਇਹਦੀ ਨੂੰਹ ਤਾਂ ਕਰਦੀ ਦੀ ਰਿਵਰ ਸਮਝਾ ਕੇ ਵੀ ਆਏ ਆ ਉਹਦੇ ਫਿਰ 6:30 ਵਜੇ ਠੱਕੇ ਨਟਾ ਕੇ ਪੈਤੀ ਦੀ ਦੇ ਭਾਈ ਨਹੀਂ ਨੂੰਹ ਦਾ ਕੀ ਨਾਮ ਹੈ ਜੀ ਸਰਬਜੀਤ ਗੌਰ ਜਿਹੜੇ ਪਿੰਡ ਦੀ ਗੱਲ ਹੈ ਇਹ ਇਹ ਦੰਦਰਾਲਾ ਢਿੰਡਸੇ ਅੱਛਾ ਕਿੰਨੀ ਕੁ ਉਮਰ ਹੈ ਉਹਨਾਂ ਦੇ ਨੂੰਹ ਦੀ ਉਹ ਚਾਰ ਬੈੜੀ ਜਾਲ ਦੀ ਬੋਸੇ ਤੋਂ ਕੰਡਾ ਜਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਉਹਦੇ अच्छा तो एना दी किन्नी उमर सी राजिंदर कौर जी दी 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਪਲਾਈਆ ਉਹਨਾਂ ਆ ਲੜਦੀ ਘਰੇ ਤੇ ਹਰ ਵਕਤ ਰੱਖਦੀ ਸੀ ਅੱਛਾ ਇਹ ਉੱਠਦੀ ਸੀ ਚੋੜਾ ਚੂਬਲਾ ਵੀ ਟੁੱਟਿਆ ਹੋਇਆ ਸੀ ਇੱਕ ਮਿੰਟ ਇੱਕ ਮਿੰਟ ਬਾਈ ਜੀ ਇਹਨੂੰ ਬੰਦ ਕਰਦੇ ਹੋ ਜਾਂ ਉਧਰ ਫੜਾ ਦੋ ਤੁਹਾਡੇ ਪਹਿਨ ਮੁਤਾਬਕ ਆ ਮੈਂ ਐਵੇਂ ਹੋ ਗਿਆ ਵੀ ਨੂੰ ਨੇ ਸੱਸ ਮਾਰਦੀ ਨਾ ਮੇਰੇ ਪੰਡੂਏ ਦੇ ਵੀ ਨਵੀਂ ਪੰਜਾਬ ਰੋਗ ਦਾ ਸੀ ਉਹ ਹਾਂਜੀ ਉਹਦੇ ਲਤ ਮਾਰ ਕੇ ਸਿੜਤਾ ਉਹ अच्छा जी। ਉਹਨਾਂ ਦਾ ਕੀ ਨਾਮ ਹੈ? ਨਰਪਾਲ ਸਿੰਘ। ਅੱਛਾ। ਉਹ ਮੇਰੇ ਉਹਨੇ ਮੇਰੇ ਬਹੁਤ ਅੱਧਿਕ ਤਾ ਫੜ ਲਈ। ਅੱਛਾ ਜੀ। ਚਾਹ ਬੈਂਦੀ ਦੇ ਵਿੱਚ ਘੋਲ ਕੇ ਕਹਿੰਦੀ ਪੀ ਪੀ ਧੱਕੇ ਨਾਲ ਪੀਤੀ। ਅੱਛਾ ਜੀ। ਹੂੰ। ਤੇ ਸਰਵਜੀਤ ਕੋਲ ਆਪਣੇ ਘਰ ਅੜੇ ਨਾਲ ਵਿਹਾਰ ਕਿ ਹੋ ਜਾ? ਉਹਦੇ ਨਾਲ ਵੀ ਮੜਾ ਹੀ ਹੈ। ਅੱਛਾ। ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ? 2 ਕਿੰਨੀ ਉਮਰ ਦਾ? 19 ਸਾਲ ਦਾ। ਇਹ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ ਹੈ। ਉਹਦੇ ਤੋਂ ਤੋਂ ਬਾਅਦ ਦੀ ਚੱਲਦੀ ਹੈ। ਅੱਛਾ ਜੀ ਮੁੱਖ ਕਾਰਨ ਕੀ ਆ ਕਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਆ ਹੋਰ ਤਾਂ ਕੋਈ ਨਹੀਂ ਝਗੜਾ ਕੋਈ ਨਾ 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 ਸਿਰਫ ਆਪਸੀ ਕਲੇਸ਼ ਕਰਕੇ ਦਵਾਈ ਭਲਾਤੀ ਹਾਂ ਜੀ ਆਪਾਂ ਇਸ ਪੈਸੇ ਪੈਸੇ ਕਰੀਏ ਦੀ ਦੀ ਜ਼ਮੀਨ ਨਾ ਕਰੋ ਮੇਰੇ ਜ਼ਮੀਨ ਨਾ ਕਰੋ ਮਤਲਬ ਕਿ ਇਹ ਗੱਲ ਆ ਸਹੀ ਕਦੋਂ ਦੀ ਘਟਨਾ ਹੈ ਇਹ ਕੱਲ ਦੀ ਹੈ ਕਿੰਨੇ ਵਜੇ ਛੇ ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ 6:30 ਵਜੇ ਪਈ ਹੈ ਅੱਛਾ ਜੀ ਮੇਖ ਜੀ ਜੀ ਉਹਰੇ ਹਸਪਤਾਲ ਬੋਲੇ ਕਿ ਮੇਰੇ ਹਸਪਤਾਲ ਤਾਂ ਜੀ ਫਿਰ ਉਹ ਪੰਮਾ ਲੈ ਕੇ ਆ ਜੀ ਮੁੰਡਾ ਮੰੰਡੀ ਉਹਨਾਂ ਦਾ ਜਿਹੜਾ ਮੁੰਡਾ ਹੈ ਜਿਹੜੀ ਕੁੜੀ ਨੂੰ ਉਹ ਮਾਰਿਆ ਆਪਣੇ ਸਾਸ ਨੂੰ ਉਹਦੇ ਘਰ ਵਾਲੇ ਦਾ ਕੀ ਪੱਖਾ ਉਹ ਕਿਹਦੇ ਵੱਲ ਆ ਉਹ ਇੱਧਰ ਆ ਜੀ ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ ਹਾਂ ਜੀ ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ ਮੁੰਡਾ ਉਹ ਤਾਂ ਪਾਗਲ ਕਰਿਆ ਬੈ ਜੀ ਦਾਰੂ ਪੀਂ ਜਾਂਦੀ ਸੀ ਅੱਛਾ ਆਪਣੇ ਘਰ ਆਲੇ ਨੇ ਹੂੰ ਪਿੱਛੋਂ ਕਿੱਥੋਂ ਪਿੰਡ ਦੀ ਆਹੋ ਓਪਲ ਖੜੀ ਦੀ ਕੋਤੀ ਮੰਗ ਕਰਦੇ ਤੁਸੀਂ ਤੁਸੀਂ ਕਹਿੰਦੇ ਵੀ ਸਾਨੂੰ ਇਨਸਾਫ ਮਿਲਣਾ ਹੈ ਕਾਰਵਾਈ ਹੋਣੀ ਆਂਦੀ ਹੈਗੀ ਹੋਸਟਮਟਮ ਹੋ ਗਿਆ ਤੁਹਾਨੂੰ ਹੁਣ ਔਰ ਕੋਈ ਬੰਦਾ ਹੈ ਸਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇਲੂ ਡੇਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰਹ ਹੈ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਆ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਆ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਆ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਬਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਤੇ ਘਰ ਵਾਲੇ ਨਾਲ ਵਿਹਾਰ ਵੀ ਹੋ ਗਿਆ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਆ ਸਾਰਿਆਂ ਨੂੰ ਕੁੱਟਦੀ ਮਾਰਦੀ ਆ ਜੀ ਘਰਾਂ ਵਾਲਾ ਤਾਂ ਪਾਗਲ ਕਰਿਆ ਪਿਆ ਹੁਣ ਕੀ ਤਾਜੀ ਘਟਨਾ ਕੀ ਵਾਪਰੀ ਆ ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦਾ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ ਪੰਜ ਵਜੇ ਤੱਕਲੇ ਚੱਲ ਰਿਹਾ ਸੀਗਾ ਜੀ ਉਸ ਤੋਂ ਬਾਅਦ ਚ ਸੁਣ ਚਾਹੀਏ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਆ ਆਪਣੀ ਸੱਸ ਨੂੰ ਆਪਦੀ ਸੱਸ ਨੂੰ ਹਾਂ ਜੀ ਅੱਛਾ ਇਹ ਨੂੰ ਕੁੱਛ ਨੇ ਗ੍ਰਿਫਤਾਰੀ ਕਰੀ ਆ ਹਾਂਜੀ ਉਹ ਕੱਲ ਗ੍ਰਿਫਤਾਰ ਕਰ ਲਈ ਜੀ ਪੁਲਿਸ ਨੇ ਹਾਂਜੀ ਹਾਂਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟ ਮਾਰਡਮ ਕਰਾ ਰਹੇ ਆ ਨਿਰਮਲ ਕੀ ਕਰਦੇ ਆ ਜੀ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕੱਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਆ ਵਿੱਚੋਂ ਝਗੜਾ ਜੀ ਉਹ ਤਾਂ ਸਰਦਿਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ ਪੈਸਾ ਪੈਸਾ ਸਰਦਿਆੜੀ 55 ਵਿੱਗੇ ਜ਼ਮੀਨ ਆ ਜੀ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਡਾੜੀ ਪੈਸੇ ਪੈ ਕਰੀ ਜਾਂਦੀ ਆ بس ਜਮੇ ਜੀ ਕਮੀਨ ਕਪੂ ਵੀ ਹਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨਹੀਂ ਹੁਣ ਜਿਵੇਂ ਆ ਬਸੰਥਾ ਨੇ ਦੱਸਿਆ ਵੀ ਪ੍ਰਾਪਰਟੀ ਆਪਣੇ ਨਾਮ ਦਬਈ ਪ੍ਰਾਪਰਟੀ ਉਹ ਕਹਿੰਦੀ ਵੀ ਮੇਰੇ ਨੌਕਰਾਂ ਉਹ ਜੀ ਕੁਝ ਮੋਪੋਤੇ ਦੇ ਨੌਕਰਾਈ ਵੀ ਆ ਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਆਂ ਕਹਿੰਦੀ ਉਹ ਵੀ ਸਾਨੂੰ ਦੋਵੋ ਵੀ ਤੁਜੀ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੇ ਜੇ ਅਗਲਾ ਕਿਵੇਂ ਕਰਾ ਦੇਵਾਂ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਆ ਤੁਸੀਂ ਮੰਨਦੇ ਹੋ ਇਹੀ ਕਾਰਨਾ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜ਼ਮੀਨ ਵੀ ਉਹ ਤਾਂ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਗੇ ਚਾਚੇ ਤਾਏ ਨਾਲ ਕਿਸੇ ਨਾਲ ਨਹੀਂ ਬੰਦੀ ਜੀ ਨਾ ਹੋ ਇਹਨਾਂ ਨੂੰ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸੰਦੇ ਵਾਲੀ ਵਸਤ ਇਹਨਾਂ ਨੂੰ ਦੀ ਉਮਰਾ ਡੈਥ ਕੇਸ ਕਿੱਥੋਂ ਆਇਆ ਜੀ ਇਹ ਕੀ ਹਾਲ ਤੁਸੀਂ ਇਹ ਦੰਦਰਾਲਾ ਟਿੰਸਾ ਦਾ ਕੇਸ ਹੈ ਹੈ ਰਾਜਿੰਦਰ ਕੌਰ 65 ਸਾਲ ਉਮਰ ਹੈ ਤਕਰੀਬਨ ਵਾਈਫ ਆਫ ਨਿਰਪੈਸਿੰਗ ਇਹਨਾਂ ਦਾ ਕੁਐਰੀ ਚ ਮਰਡਰ ਕੇਸ ਹੈ ਤੇ ਉਹਨਾਂ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਮੋਰਚਰੀ ਚ ਹੈ ਬੋਡੀ ਕੇ ਸਟਿਲ ਵੇਟਿੰਗ ਫॉर ਪੋਸਟਮਾਰਟਮ ਥੈਂਕ ਯੂ ਜੀ ਰਾਜਿੰਦਰ ਕੌਰ ਸੀ ਜੀ ਦੰਦਰਾਲਾ ਟਿੰਸਾ ਦੀ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹ ਜੀ ਤੇ ਇਸ ਦੀ ਨੂੰ ਸੀ ਸਰਬਜੀਤ ਕੌਰ ਜਿਸਨੇ ਉਸਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮਾਮਲੇ 'ਚ ਇਹ ਮਾਮਲਾ ਕਿ ਕਿਸ ਕਾਰਨ ਉਹਨੇ ਦਵਾਈ ਦਿੱਤੀ ਕੋਈ ਘਰੇਲੂ ਹੋਊਗਾ ਜੀ ਉਹਨਾਂ ਦਾ ਕੋਈ ਆਪਰੇ ਵਿੱਚ ਸੱਸ ਨੂੰ ਦਾ ਤੇ ਇਸ ਬਾਰੇ ਅੱਗੇ ਤਕਤੀਸ ਚੱਲ ਰਹੀ ਹੈ ਉਹਨਾਂ ਨੇ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ ਹਾਂਜੀ ਨੋ ਸਰਜੀਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਉਹਨੂੰ ਕੇਸ ਦਾਖਲ ਕਰਨਾ ਅਗਲੀ ਕਾਰਵਾਈ ਅਗਲੀ ਕਾਰਵਾਈ ਸਸੇ ਤਸਾਵਲ ਨੂੰ ਅਮਲ ਵਿੱਚ ਲਿਆਂਦੀ ਜਾ ਰਹੀ ਹੈ